ਦੋਸਤੋ, ਅੱਜ ਆਪਾਂ ਆਇਆਂਗੇ ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਗੋਗੀ ਬਾਬੇ ਕੋਲੇ ਆਇਆਂਗੇ ਤੇ ਬਾਈ ਘੋੜੀਆਂ ਦਾ ਸ਼ੌਂਕੀ ਆ ਤੇ ਘੋੜੀ ਵਿਕਾਊ ਆ ਵੀਰ ਕੋਲੇ ਤੇ ਸਾਰੀ ਗੱਲਬਾਤ ਆਪਾਂ ਪੁੱਛਦੇ ਆ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਬਾਈ ਇਹ ਘੋੜੀ ਬਾਰੇ ਡਿਟੇਲ ਦਿਓ ਬਾਈ, ਕਿੰਨੇ ਇੰਚ ਕੱਦ ਹੈ ਇਹਦਾ?
ਇਹਦਾ ਬਾਈ ਜੀ 64.5 ਇੰਚ ਕੱਦ ਆ।
ਠੀਕ ਹੈ।
ਹਾਂਜੀ।
ਤੇ ਕਿਹੜੇ ਬਾਈ ਉਹਦੇ ਨਸਲ ਚੋਂ ਆ ਇਹ?
ਇਹ ਬਾਈ ਚੰਬੀ ਆ ਗਈ, ਇਹ ਮਿੱਡੇ ਵਾਲੇ ਦਿਲਬਾਗ ਦੀ ਹੈ ਜੀ।
ਦਿਲਬਾਗ ਦੀ। ਠੀਕ।
ਜਿਹੜਾ ਸਮੁੰਦਰ, ਇਹ ਸਮੁੰਦਰ ਦੀ ਪੋਤੀ ਹੋ ਗਈ।
ਸਮੁੰਦਰ ਦੀ ਪੋਤੀ ਆ ਗਈ।
ਹਾਂਜੀ ਬਾਈ।
ਠੀਕ ਹੈ ਬਾਈ, ਤੁਸੀਂ ਵਗੈਰਾ ਦੇਖ ਸਕਦੇ ਹੋ, ਨੱਕ ਵਗੈਰਾ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ 31 ਮਹੀਨੇ ਉਮਰ ਹੋ ਗਈ ਜੀ।
31 ਮਹੀਨੇ।
ਹਾਂਜੀ।
ਠੀਕ ਹੈ ਜੀ। ਦੇਖੋ ਬਾਈ ਕੱਦ ਕਾਠ 64 ਇੰਚ ਦਾ।
64.5 ਇੰਚ ਕੱਦ ਆ ਬਾਈ ਜੀ, ਫੱਟੀ ਵਾਲਾ 64 ਇੰਚ ਆ।
ਠੀਕ ਆ ਬਾਈ। ਤੇ ਮਾੜੀ ਤੋਰ ਕੇ ਦਿਖਾ ਬਾਈ ਯਾਰ, ਸੀਲ ਵਗੈਰਾ ਪੂਰੀ ਸਾਊ ਹੈ।
ਬਹੁਤ ਚੰਗਾ ਸਾਊ ਸੀਲ ਆ ਬਾਈ ਉਹ।
ਦੇਖ ਸਕਦੇ ਹੋ। ਲਿਆ ਬਾਈ ਲਿਆ। ਦੇਖ ਸਕਦੇ ਹੋ ਬਾਈ।
ਸਵਾਰੀ ਸਵੂਰੀ ਦੀ ਪਾਸ ਆ ਬਾਈ ਘੋੜੀ।
ਅੱਛਾ ਜੀ।
ਹਾਂਜੀ
ਤੇ ਆਪਾਂ ਉਹ ਵਿੱਚ ਵੀਡੀਓ ਵੀ ਦਿਖਾ ਦਾਂਗੇ ਹਨਾ ਸਵਾਰੀ।
ਹਾਂਜੀ ਹਾਂਜੀ।
ਸਵਾਰੀ ਵਾਲੀਆਂ ਵੀਡੀਓ ਵੀ ਦਿਖਾਉਂਦੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਪੂਰਾ ਸ਼ੌਂਕੀ ਬੰਦਾ ਬਾਈ। ਤੇ ਬਾਈ ਇਹਦੀ ਫਿਰ ਡਿਮਾਂਡ ਕੀ ਹੈ ਫਿਰ?
ਇਹਦੀ ਬਾਈ ਜੀ 4 ਲੱਖ ਰੁਪਏ ਡਿਮਾਂਡ ਕਰਦੇ ਹਾਂ।
4 ਲੱਖ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ 8837542386।
ਅੱਛਾ ਜੀ, ਇੱਕ ਵਾਰੀ ਹੋਰ ਦੱਸ ਦਿਓ।
8837742386।
ਤੇ ਕਿਹੜਾ ਪਿੰਡ ਹੈਗਾ?
ਮੇਰਾ ਪਿੰਡ ਫੂਲ ਆ ਜੀ।
ਠੀਕ ਆ, ਫੂਲ ਪਿੰਡ ਹੈਗਾ। ਦੇਖ ਸਕਦੇ ਹੋ ਜੀ। ਲੈ ਜਾ ਬਾਈ, ਤੋਰ ਕੇ ਲੈ ਕੇ ਜੀ। ਦੇਖੋ ਬਾਈ, ਪੂਰਾ ਕੱਦ ਕਾਠ ਆ ਘੋੜੀ ਦਾ। ਤੇ ਜਿਹੜੇ ਬਾਈ ਸ਼ੌਕੀਨ ਨੇ ਤੇ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਜੀ। ਠੀਕ ਆ ਬਾਈ, ਹਾਂ, thank you.
ਠੀਕ ਹੈ ਭਰਾ। ਹਾਂ।
ਹਾਂਜੀ ਬਾਈ, ਘੋੜੀ ਦੀ ਰਾਈਡ ਦੇਖੋ ਤੁਸੀਂ ਸਾਰੇ।
ਹੁਣ ਤਾਂ ਕੱਢੀ ਦਾ ਚੱਲ ਵੜਦੇ ਆ ਜੀ।
ਤੇ ਬਿਲਕੁਲ ਵੀ ਨਹੀਂ ਡਰਦੀ ਹੈਗੀ ਘੋੜੀ, ਪਿੰਡ ਦੇ ਵਿੱਚ ਹੈਗੀ, ਕੋਈ ਸ਼ੋਰ ਸ਼ਰਾਬੇ ਤੋਂ ਨਹੀਂ ਡਰਦੀ, ਕੋਈ ਮਤਲਬ ਕਿ ਕਾਰ ਵਗੈਰਾ ਤੋਂ ਨਹੀਂ ਡਰਦੀ। ਦੇਖ ਸਕਦੇ ਹੋ ਤੁਸੀਂ, ਦੇਖੋ। ਹਾਂਜੀ, ਘੋੜੀ ਦੀ ਰਾਈਡ ਦੇਖ ਸਕਦੇ ਹੋ ਤੁਸੀਂ।
ਕਾਲੀ ਆਉਂਦੀ ਆ।
ਦੇਖੋ ਬਈ, ਬਹੁਤ ਸੀਲ ਹੈਗੀ ਘੋੜੀ। ਤੇ ਦੇਖੋ ਤੋਰ ਵਗੈਰਾ ਦੇਖੋ ਤੁਸੀਂ। ਤੇ ਬਾਈ ਪਿੰਡ ਦੇ ਵਿੱਚ ਹੀ ਸੜਕ ਦੇ ਉੱਤੇ ਦੇਖੋ, ਜਮਾਂ ਨਹੀਂ ਡਰਦੀ ਹੈਗੀ। ਧੰਨਵਾਦ।